ਨਹੀਂ ਦੱਸ ਸਕਦੇ। ਬਲਬੀਰ ਪੰਨੂ ਨੇ ਆਪਣੇ ਪੀਏ ਦੇ ਸਾਹਮਣੇ, ਪੀਏ ਉਹਦੇ ਮੁਲਾਜ਼ਮ ਨੇ, ਮੁਲਾਜ਼ਮ ਪੁਲਿਸ ਵਾਲੇ ਉੱਥੇ ਵੀ ਖੜੇ ਸੀਗੇ, ਉਹਨਾਂ ਦੇ ਸਾਹਮਣੇ ਉਹਨੇ ਧੀਆਂ ਭੈਣਾਂ ਦੀ ਇੰਨੀ ਗਾਲ ਕੱਢੀ ਆ। ਅਸੀਂ ਉਸ ਕਰਕੇ ਵਿਰੋਧ ਕਰ ਰਹੇ ਆ। ਅਸੀਂ ਇਸ ਬੰਦੇ ਦਾ ਆਪਣੇ ਪਿੰਡ ਵਿੱਚੋਂ ਬਾਈਕਾਟ ਕਰਦੇ ਆ। ਜੇ ਕੋਈ ਲੋੜ ਪਈ ਤੇ ਪਿੰਡਾਂ ਵਿੱਚ ਜਾ ਕੇ ਪ੍ਰੋਟੈਸਟ ਕਰਾਂਗੇ। ਇਹ ਸਾਡਾ ਰਾਈਟ ਆ, ਅਸੀਂ ਆਪਣਾ ਹੱਕ ਰੱਖ ਸਕਦੇ ਆ। ਇਹਦੇ ਵਿੱਚ ਪੰਨੂ ਦੀ ਸਾਨੂੰ ਲੋੜ ਨਹੀਂ, ਇਹੋ ਜਿਹੇ ਗੁੰਡੇ ਬੰਦਿਆਂ ਦੀ।
ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਪੰਨੂ ਕੋਲ ਆਪਣੇ ਪਿੰਡ ਦੇ ਮਸਲੇ ਬਾਬਤ ਗਏ ਸੀਗੇ।
ਅੱਛਾ ਜੀ।
ਉਹਨੇ ਆਖਿਆ ਵੀ ਸਾਡਾ ਆਹ ਪਿੰਡ ਦਾ ਮਸਲਾ ਵਾ। ਉਹ ਕਹਿਣ ਲੱਗਾ, ਤੁਸੀਂ ਗੁੱਜਰ ਤੇ ਮੈਨੂੰ 10-10 ਕਿਲੋ ਘਿਓ ਦੇ ਕੇ ਜਾਂਦੇ ਆ ਤੇ ਤੁਸੀਂ ਕਿੱਧਰ ਆਏ ਜੇ?
ਕੀ ਮਸਲਾ ਹੈ ਪਿੰਡ ਦਾ?
ਲੋਕ ਸਭਾ ਦੀ ਟਿਕਟ ਜਿਹੜੀ ਆ ਸ਼ੈਰੀ ਕਲਸੀ ਨੂੰ ਮਿਲ ਚੁੱਕੀ ਆ। ਤੁਸੀਂ ਕੀ ਲੋਕ ਸਭਾ ਦਾ ਮਤਲਬ ਬੂਥ ਲਾਓਗੇ ਪਿੰਡ 'ਚ?
ਅਸੀਂ ਬੂਥ ਨਹੀਂ ਲਾਵਾਂਗੇ, ਅਸੀਂ ਇਹਨਾਂ ਦਾ ਬੂਥ ਨਹੀਂ ਲੱਗਣ ਦੇਵਾਂਗੇ।
ਤੁਸੀਂ ਆਮ ਪਾਰਟੀ ਦੀ ਮਤਲਬ ਵੋਟਾਂ ਨਹੀਂ
ਅਸੀਂ ਵੋਟਾਂ ਨਹੀਂ ਪਾਵਾਂਗੇ, ਬਾਈਕਾਟ ਕਰਤਾ ਪੂਰਨ ਤੌਰ ਤੇ। ਦੇਖਿਆ ਜਾ ਸਕਦਾ ਸਾਰਾ ਪਿੰਡ ਇਕੱਠਾ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ।
ਨਹੀਂ, ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਉਹਦਾ ਆਪਣੇ ਪਿੰਡ ਦਾ ਮਸਲਾ ਸੀ।
ਕੀ ਮਸਲਾ ਸੀ ਪਿੰਡ ਦਾ ਉਹੀ?
ਅਸੀਂ ਵੋਟਾਂ ਖਾਤਰ ਹੀ ਗਏ ਸੀ। ਕੋਈ ਇੱਕ ਸਾਡੇ ਪਿੰਡ ਤੋਂ ਗੁੱਜਰ ਬੈਠੇ ਨੇ ਆਣ ਕੇ, ਦੂਜੇ ਪਿੰਡ ਦੇ ਗੁੱਜਰ ਨੇ, ਦੂਜੇ ਪਿੰਡ ਦੀ ਪੈਲੀ ਆ, ਠੀਕ ਆ ਜੀ, ਕੋਟ ਕਰਮ ਚੰਦ ਦਾ ਰਕਬਾ, ਤੇ ਸਾਡੇ ਪਿੰਡ ਆਣ ਕੇ ਉਹਨੇ ਵੋਟਾਂ ਬਣਾਈਆਂ। ਅਸੀਂ ਉਹਨੂੰ ਕਹਿਣ ਗਏ ਸੀ ਤੇ ਅੱਗੋਂ ਉਹਦੀ ਵਰਡਿੰਗ ਕੀ ਆ ਇਸ ਪੰਨੂ ਦੀ, ਕਹਿੰਦਾ ਗੁੱਜਰ ਤੇ ਮੈਨੂੰ 10-10 ਕਿਲੋ ਘਿਓ ਦਿੰਦੇ ਆ। ਆਪਣੇ ਮੁਲਾਜ਼ਮਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਆ ਲੈ ਵਿਖਾਓ ਪੀਪੇ ਘਿਓ ਦੇ। ਇਹ ਕਿਹੋ ਜਿਹਾ ਲੀਡਰ ਜਿਹੜਾ 10 ਕਿਲੋ ਘਿਓ ਦੇ ਗਿਆ? ਲੱਖ ਲਾਹਨਤ ਇਹੋ ਜਿਹੇ ਲੀਡਰ ਤੇ।
ਵੋਟਾਂ ਬਣਵਾਈਆਂ ਕਿਹਨੇ ਪਿੰਡ ਦੀਆਂ ਜਦੋਂ?
ਵੋਟਾਂ ਨਹੀਂ ਕਿਸੇ ਨੇ ਬਣਾਈਆਂ, ਵੋਟਾਂ ਦੋ ਨੰਬਰ ਤੇ ਬਣੀਆਂ ਨੇ। ਅਸੀਂ ਉਹ ਬੰਦਾ ਸਾਹਮਣੇ ਲਿਆਵਾਂਗੇ ਜਿਸ ਬੰਦੇ ਨੇ ਵੋਟਾਂ ਬਣਵਾਈਆਂ ਨੇ।
ਤੁਸੀਂ ਵੋਟਾਂ ਕਟਾਉਣ ਵਾਸਤੇ ਗਏ ਸੀ?
ਅਸੀਂ ਵੋਟਾਂ ਕਟਵਾਉਣ ਵਾਸਤੇ ਗਏ ਸੀ ਅਸੀਂ।
ਅੱਛਾ ਜੀ, ਤੇ ਅੱਗੋਂ ਤੁਹਾਡੇ ਨਾਲ ਗਲਤ ਬੋਲੇ?
ਗਲਤ ਬੋਲੇ, ਗੰਦੀ ਭਾਸ਼ਾ ਵਰਤੀ ਉਹਨੇ।
ਕਿਸ ਨੂੰ ਗਾਲਾਂ ਵੀ ਕੱਢੀਆਂ ਗਈਆਂ?
ਬਹੁਤ ਗਾਲਾਂ ਕੱਢੀਆਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਉਹਨੇ। ਉਹਨੇ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਤਾਂ ਇੱਥੇ ਮੇਰੀ ਭੈਣ ਮੰਗਣ ਆਏ ਜੇ, ਤੁਸੀਂ ਮੈਨੂੰ ਰਿਸ਼ਤਾ ਕਰਨ ਆਏ ਜੇ। ਇਹ ਪੰਨੂ ਦੀ ਬੋਲੀ ਆ। ਅਸੀਂ ਆਪਦੇ ਗੁੰਡੇ ਬੰਦਿਆਂ ਨੂੰ ਪਿੰਡ ਨਹੀਂ ਵੜਨ ਦਿਆਂਗੇ।
ਹੁਣ ਤੁਸੀਂ ਕੀ ਕਹਿਣਾ ਕਰਨਾ ਚਾਹੁੰਦੇ ਜੋ?
ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਅੱਜ। ਅਸੀਂ ਇਸ ਬੰਦੇ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਾਂਗੇ, ਕਰ ਰਹੇ ਹਾਂ। ਇਹ ਮੀਡੀਆ ਸਾਹਮਣੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਇਹ ਬੰਦੇ ਦਾ ਬਾਈਕਾਟ ਕਰਾਂਗੇ। ਇਹ ਸਾਡੇ ਪਿੰਡ ਨਹੀਂ ਵੜੂਗਾ। ਜੇ ਕੋਈ ਬੰਦਾ ਕੋਈ ਪਿੰਡ ਵਿੱਚੋਂ ਪੰਚਾਇਤ ਤੋਂ ਲਾਂਭੇ ਜਾ ਕੇ ਜਾਊਗਾ, ਅਸੀਂ ਉਹਦੇ ਪਿੰਡ ਚੋਂ ਹੁੱਕਾ ਪਾਣੀ ਛਕਾਂਗੇ ਉਹਦਾ। ਪੰਨੂ ਮੁਰਦਾਬਾਦ!
ਬਲਬੀਰ ਪੰਨੂ ਮੁਰਦਾਬਾਦ! ਬਲਬੀਰ ਪੰਨੂ ਮੁਰਦਾਬਾਦ! ਬਲਬੀਰ ਪੰਨੂ ਮੁਰਦਾਬਾਦ!